ਜੈ ਮਸਤਾਂ ਦੀ, ਜੈ ਸਾਈਆਂ ਦੀ, ਜੈ ਲਾਡੀ ਸਾਈਂ ਜੀ ਦੀ, ਜੈ ਬਾਬਾ ਮੁਰਾਦ ਸ਼ਾਹ ਜੀ ਦੀ। ਤੁਹਾਡਾ ਸਾਰਿਆਂ ਦਾ ਸਵਾਗਤ ਆ ਮੇਰੇ ਇਸ ਚੈਨਲ ਤੇ, ਲਾਡੀ ਸਾਈਂ ਜੀ ਦੀ ਦੀਵਾਨੀ ਤੇ। ਤੇ ਇੱਕ ਸਾਲ ਬਾਅਦ ਅੱਜਮੈਂ ਫਿਰ ਆ ਗਈ ਆਪਣੇ ਇਹ ਵਾਲੇ ਚੈਨਲ ਤੇ ਵਾਪਸ। ਤੇ ਜਿੱਦਾਂ ਤੁਹਾਨੂੰ ਮੈਂ ਦੱਸਿਆ ਸੀ, ਪਿੱਛੇ ਕਮਿਊਨਿਟੀ ਵਿੱਚ ਵੀ ਪੋਸਟ ਪਾਈ ਸੀ ਕਿ ਮੈਂ ਕੁਝ ਟਾਈਮ ਤੋਂ ਮੈਂ ਨਹੀਂ ਇਹ ਚੈਨਲ ਆਪਣਾ ਚਲਾ ਰਹੀ ਸੀਗੀ, ਕਿਉਂਕਿ ਮੇਰੇ ਬੇਬੀ ਜਿੱਦਾਂ ਬੇਬੀ ਹੋਣ ਵਾਲਾ ਸੀ ਅਤੇ ਇਸ ਲਈ ਫਿਰ ਮੈਂ ਚਲਾ ਨਹੀਂ ਰਹੀ ਸੀਗੀ। ਅਤੇ ਹੁਣ ਮੈਂ ਬਿਲਕੁਲ ਠੀਕ ਆ, ਬੇਬੀ ਹੋ ਚੁੱਕਿਆ ਸਾਈਂ ਦੀ ਕਿਰਪਾ ਨਾਲ। ਜੋ ਮੈਂ ਮੰਗਦੀ ਸੀ ਧੀ ਰਾਣੀ, ਸਾਈਂ ਜੀ ਨੇ ਮੈਨੂੰ ਉਹੀ ਦਿੱਤਾ। ਮੇਰੇ ਧੀ ਰਾਣੀ ਮੇਰੇ ਘਰ ਆਈ ਆ ਅਤੇ ਮੈਂ ਸਾਈਂ ਜੀ ਦਾ ਕਿਵੇਂ ਸ਼ੁਕਰੀਆ ਅਦਾ ਭੁੱਲ ਸਕਦੀ ਹਾਂ ਨਾ। ਅਤੇ ਮੈਂ ਹੈ ਨਾ ਜਦੋਂ ਦੀ ਬੇਬੀ ਹੋਈ ਉਸ ਤੋਂ ਬਾਅਦ ਮੈਂ ਪਾਠ ਪੂਜਾ ਕਰੀ ਨਹੀਂ ਪਾਈ, ਕਿਉਂਕਿ ਛੋਟਾ ਬੱਚਾ ਸੀ, ਫਿਰ ਮੇਰਾ ਟਾਈਮ ਨਹੀਂ ਸੀ ਲੱਗਦਾ। ਪਰ ਅੱਜ ਮੈਂ ਕਿਹਾ ਆਪਣਾ ਇਸ ਚੈਨਲ 'ਤੇ ਵੀ ਵੀਡੀਓ ਅਪਲੋਡ ਕਰਾਂ ਅਤੇ ਆਪਣਾ ਮੰਦਰ ਵੀ ਸਾਫ਼ ਕਰਾਂ ਸਾਈਂ ਜੀ ਦਾ। ਉੱਪਰਲਾ ਮੰਦਰ ਤਾਂ ਮੈਂ ਸਾਫ਼ ਕਰਤਾ ਸੀ ਅਤੇ ਆਪਣੇ ਸਾਈਂ ਜੀ ਦਾ ਰਹਿ ਗਿਆ ਸੀਗਾ ਸੋਫਾ, ਅਤੇ ਮੈਂ ਕਿਹਾ ਇਹਨੂੰ ਵੀ ਚੰਗੀ ਤਰ੍ਹਾਂ ਸਾਫ਼ ਕਰਾਂ ਅਤੇ ਤੁਹਾਡੇ ਨਾਲ ਸ਼ੇਅਰ ਕਰਾਂ। ਅਤੇ ਬਸ ਹੁਣ ਮੈਂ ਇੱਕ ਸਾਲ ਬਾਅਦ, ਪੂਰਾ ਇੱਕ ਸਾਲ ਹੋ ਗਿਆ, ਇੱਕ ਸਾਲ ਬਾਅਦ ਇਹ ਚੈਨਲ 'ਤੇ ਵਾਪਸ ਆ ਗਈ ਹਾਂ। ਹੁਣ ਮੈਂ ਪਾਇਆ ਕਰੂੰਗੀ ਇਸ ਚੈਨਲ 'ਤੇ ਵੀ ਵਲੋਗ, ਅਤੇ ਤੁਸੀਂ ਸਾਰੇ ਜਣੇ ਮੈਨੂੰ ਸਪੋਰਟ ਜ਼ਰੂਰ ਕਰਿਓ ਅਤੇ ਸਾਈਂ ਤੁਹਾਡੀ ਸਾਰਿਆਂ ਦੀਆਂ ਮਨੋਕਾਮਨਾ ਪੂਰੀਆਂ ਕਰਨ। ਬਾਬਾ ਮੁਰਾਦ ਸ਼ੀ ਬਾਬਾ ਮੁਰਾਦ ਸ਼ਾਹ ਜੀ ਤੁਹਾਡੀ ਸਾਰਿਆਂ ਦੀਆਂ ਮੁਰਾਦਾਂ ਪੂਰੀਆਂ ਕਰਨ। ਅਤੇ ਮੈਨੂੰ ਮੈਂ ਜੋ ਮੰਗਿਆ ਸੀ ਸਾਈਂ ਨੇ ਮੈਨੂੰ ਦਿੱਤਾ, ਮੈਨੂੰ ਇਹ ਤੋਂ ਵੱਧ ਕੇ ਖੁਸ਼ੀ ਹੋਰ ਕੋਈ ਨਹੀਂ। ਧੀ ਰਾਣੀ ਮੰਗਦੀ ਸੀ ਵੀ ਭੈਣ ਭਰਾ ਦੀ ਜੋੜੀ ਬਣ ਜਾਵੇ। ਹਰ ਵੇਲੇ ਅਰਦਾਸ ਕਰਦੀ ਹੁੰਦੀ ਸੀ ਸਾਈਂ ਅੱਗੇ ਕਿ ਸਾਈਂ ਜੀ ਬੇਟਾ ਹੈ, ਬਸ ਭੈਣ ਦੀ ਕਮੀ ਆ, ਇੱਕ ਭਰਾ ਨੂੰ ਭੈਣ ਮਿਲ ਜਾਵੇ ਅਤੇ ਇਸ ਤੋਂ ਵੱਧ ਕੇ ਕੀ। ਸਾਈਂ ਨੇ ਮੇਰੀ ਅਰਦਾਸ ਕਬੂਲ ਕੀਤੀ ਅਤੇ ਸਾਈਂ ਨੇ ਮੇਰੀ ਝੋਲੀ ਮੇਰੀ ਧੀ ਦੀ ਦਾਤ ਮੈਨੂੰ ਬਖਸ਼ੀ। ਬਹੁਤ ਸ਼ੁਕਰੀਆ ਅਦਾ, ਮੈਂ ਮੂੰਹੋਂ ਵੀ ਜੋ ਮੇਰੇ ਲਫ਼ਜ਼ ਉਹ ਵੀ ਘੱਟ ਵਾ ਸ਼ੁਕਰੀਆ ਅਦਾ ਕਰਨ ਲਈ, ਅਤੇ ਬਹੁਤ ਜ਼ਿਆਦਾ ਮੈਂ ਧੰਨਵਾਦ ਆਪਣੇ ਸਾਈਂ ਜੀ ਦਾ ਕਰਦੀ ਹਾਂ। ਦੇਖੋ, ਸੱਚੇ ਮਨ ਨਾਲ ਕੋਈ ਚੀਜ਼ ਮੰਗੋ ਤੇ ਜ਼ਰੂਰ ਦਿੰਦੇ ਆ ਸਾਈਂ ਜੀ, ਮੇਰੇ ਸਾਈਂ ਜੀ ਜ਼ਰੂਰ ਦਿੰਦੇ ਆ। ਸੱਚੇ ਮਨ ਨਾਲ ਅਰਦਾਸ ਕਰੋ ਨਾ, ਕੋਈ ਵੀ ਚੀਜ਼ ਮੰਗੋ ਜ਼ਰੂਰ ਮਿਲਦੀ ਆ। ਅਤੇ ਮੈਂ ਫਿਰ ਨਕੋਦਰ ਵੀ ਜਾ ਕੇ ਆਈ ਸੀ ਅਤੇ ਮੈਂ ਕੋਈ ਵਲੋਗ ਨਹੀਂ ਉੱਥੇ ਬਣਾਇਆ ਆਪਣੇ ਉੱਥੇ ਦਰਬਾਰ 'ਤੇ, ਕਿਉਂਕਿ ਖੁਸ਼ੀ ਇੰਨੀ ਸੀ। ਇੱਕ ਸਾਲ ਬਾਅਦ ਮੈਂ ਪੂਰੇ ਦਰਬਾਰ 'ਤੇ ਆਪਣੇ ਉੱਥੇ ਲਾਡੀ ਸਾਈਂ ਜੀ ਦੇ ਦਰਬਾਰ 'ਤੇ ਗਈ ਅਤੇ ਖੁਸ਼ੀ ਬਹੁਤ ਸੀ ਅਤੇ ਮੈਂ ਕੋਈ ਵਲੋਗ ਨਹੀਂ ਬਣਾਇਆ, ਬਸ ਇੱਕ ਦੋ ਕਲਿੱਪਾਂ ਬਣਾਈਆਂ ਹੋਣੀਆਂ ਆ। ਅਤੇ ਬਸ ਹੁਣ ਮੈਂ ਆਪਣੇ ਵਲੋਗ ਇੱਧਰ ਇਹ ਵਾਲੇ ਚੈਨਲ 'ਤੇ ਡੇਲੀ ਡੇਲੀ ਤਾਂ ਨਹੀਂ ਮੈਂ ਕਹਿ ਸਕਦੀ, ਅਤੇ ਮਤਲਬ ਜਦੋਂ ਮੇਰਾ ਹੋਇਆ ਕੋਈ ਨਾ, ਫਿਰ ਮੈਂ ਇਹ 'ਚ ਮੈਂ ਵਲੋਗ ਪਾਇਆ ਕਰੂੰਗੀ। ਅਤੇ ਮੇਰਾ ਦੂਸਰਾ ਚੈਨਲ ਵੀ ਆ ਸਵੀਟੀ ਵਲੋਗਰ ਦੇ ਨਾਂ 'ਤੇ, ਪਲੀਜ਼ ਤੁਸੀਂ ਸਾਰੇ ਉਸ ਚੈਨਲ ਨੂੰ ਵੀ ਪਿਆਰ ਦਿਓ। ਉਹ ਮੇਰੇ ਘਰ ਦੇ ਰੂਟੀਨ ਦੇ ਵਲੋਗ ਵਾ, ਡੇਲੀ ਆਉਂਦੇ ਆ।
ਤੇ ਬਸ ਹੁਣ ਮੈਂ ਇੱਥੇ ਨਾ ਆਪਣੀ ਵੀਡੀਓ the and ਕਰਦੀ ਤੇ ਤੁਸੀਂ ਕਰੋ ਦਰਸ਼ਨ ਮੇਰੇ ਸਾਈਂ ਜੀ ਦੇ। ਛੋਟਾ ਜਿਹਾ ਵਲੋਗ ਬਣਾਇਆ ਸੀ, ਜ਼ਿਆਦਾ ਵੱਡਾ ਨਹੀਂ। ਤੇ ਮੈਂ ਇੱਥੇ ਹੁਣ ਆਪਣੀ ਵੀਡੀਓ the and ਕਰਦੀ ਹਾਂ। ਐਂਡ ਕਰਨ ਤੋਂ ਪਹਿਲਾਂ ਮੈਂ ਇੱਕ ਗੱਲ ਤੁਹਾਨੂੰ ਇਹ ਕਹਿਣਾ ਚਾਹੁੰਦੀ ਹਾਂ ਕਿ ਸੱਚੇ ਮਨ ਨਾਲ ਮੰਗੋ, ਜੋ ਮੰਗਣਾ ਸੱਚੇ ਮਨ ਨਾਲ ਮੰਗੋ ਸਾਈਂ ਜੀ ਅੱਗੇ। ਸਾਈਂ ਜੀ ਸਭ ਜੀ ਦੀਆਂ ਸਭ ਦੀਆਂ ਝੋਲੀਆਂ ਭਰਦੇ ਆ। ਦਰਬਾਰ ਜਾਓ, ਕੋਈ ਤਕਲੀਫ, ਮੈਂ ਮਤਲਬ ਇੱਕ ਸਾਲ ਦੇ ਵਿੱਚ ਬਹੁਤ ਅੜਚਣ ਆਈਆਂ, ਬਹੁਤ ਦੁੱਖ ਤਕਲੀਫ ਵੀ ਆਉਂਦੇ ਆ ਘਰ, ਇਹ ਨਹੀਂ ਵੀ ਨਹੀਂ ਆਉਂਦੇ, ਸਭ ਕੁਛ ਹੁੰਦਾ, ਦੁੱਖ ਵੀ ਆਉਂਦਾ, ਸੁੱਖ ਵੀ ਆਉਂਦਾ, ਪਰ ਮੈਂ ਸਾਈਂ ਆਪਣੇ ਸਾਈਂ 'ਤੇ ਕਦੇ ਵੀ ਭਰੋਸਾ ਨਹੀਂ ਛੱਡਿਆ, ਮਤਲਬ ਭਰੋਸਾ ਰੱਖਿਆ ਆਪਣੇ ਸਾਈਂ 'ਤੇ, ਹਿੰਮਤ ਰੱਖੀ, ਵਿਸ਼ਵਾਸ ਰੱਖਿਆ ਕਿ ਨਹੀਂ ਸਾਈਂ ਜੀ ਤੁਸੀਂ ਹੈਗੇ ਆ ਤਾਂ ਸਭ ਕੁਛ ਆ ਨਾ। ਬਿਮਾਰ ਵੀ ਹੋਈ ਹਾਂ ਮੈਂ ਵਿੱਚ, ਇਸ ਲਈ ਮੈਂ ਇਸ ਚੈਨਲ 'ਤੇ ਆਪਣੇ ਵਲੋਗ ਹੀ ਨਹੀਂ ਪਾ ਰਹੀ ਸੀਗੀ। ਵਿੱਚ ਮੈਂ ਬਹੁਤ ਬਿਮਾਰ ਵੀ ਰਹੀ ਹਾਂ, ਪਰ ਵਿਸ਼ਵਾਸ ਕਹਿੰਦੇ ਉਹਨਾਂ ਸਭ ਤੋਂ ਵੱਡੀ ਚੀਜ਼ ਹੁੰਦੀ ਆ। ਸਾਈਂ 'ਤੇ ਬਸ ਵਿਸ਼ਵਾਸ ਰੱਖੋ, ਸਭ ਕੁਛ ਮਿਲਦਾ। ਇੱਕ ਹੀ ਪ੍ਰੀਖਿਆ ਹੀ ਲੈਂਦੇ ਹੁੰਦੇ ਆ ਅਤੇ ਮੇਰੀ ਪ੍ਰੀਖਿਆ ਜੋ ਸੀ, ਜੋ ਲਈ ਇਹਨਾਂ ਨੇ, ਉਹ ਸਫਲ ਹੋਈ, ਮੈਂ ਉਸ ਪ੍ਰੀਖਿਆ ਤੋਂ ਪਾਸ ਹੋ ਗਈ ਅਤੇ ਬਸ ਹੁਣ ਤੁਹਾਡੇ ਸਾਹਮਣੇ ਆ ਜੋ ਵੀ ਆ। ਅਤੇ ਬਹੁਤ ਜਲਦ ਮੈਂ ਆਪਣੀ ਗੁੜੀਆ ਰਾਣੀ ਵੀ ਦਿਖਾਉਂਗੀ ਤੁਹਾਨੂੰ। ਅਤੇ ਫਿਲਹਾਲ ਤਾਂ ਮੈਂ ਆਪਣਾ ਇੱਥੇ ਮੰਦਰ ਸਾਫ਼ ਕਰ ਰਹੀ ਹਾਂ। ਮੰਦਰ ਮੈਂ ਜਿੱਦਾਂ ਤੁਹਾਨੂੰ ਦੱਸਿਆ, ਦੋ ਤਿੰਨ ਮਹੀਨੇ ਦੀ ਮੇਰੀ ਗੁੜੀਆ ਰਾਣੀ ਹੋ ਚੁੱਕੀ ਹੈ ਅਤੇ ਤਿੰਨ ਮਹੀਨੇ ਬਾਅਦ ਮੰਦਰ ਸਾਫ਼ ਕੀਤਾ। ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਮੇਰਾ ਟਾਈਮ ਨਹੀਂ ਸੀ ਲੱਗ ਰਿਹਾ, ਛੋਟਾ ਬੱਚਾ ਸੀ, ਛੋਟੇ ਬੱਚੇ ਨੂੰ ਦੇਖਣਾ, ਘਰ ਦੇ ਬੜੀ ਮੁਸ਼ਕਲ ਨਾਲ ਮੈਂ ਕੰਮ ਹੁੰਦੇ ਸੀ ਅਤੇ ਦਿਨ ਰਾਤ ਮਤਲਬ ਜਾਗਦੀ ਰਹਿੰਦੀ ਸੀ ਮੇਰੀ ਗੁੜੀਆ ਰਾਣੀ। ਹੁਣ ਜਿੱਦਾਂ ਜਿੱਦਾਂ ਵੱਡੀ ਹੋ ਰਹੀ ਹੈ ਨਾ, ਉੱਦਾਂ ਉੱਦਾਂ ਥੋੜ੍ਹੀ ਸੁਰਤ ਆ ਰਹੀ ਹੈ ਅਤੇ ਮੈਂ ਕਿਹਾ ਆਪਣਾ ਮੈਂ ਮੰਦਰ ਪਹਿਲਾਂ ਸਾਫ਼ ਕਰਾਂ, ਮੰਦਰ 'ਤੇ ਮੈਂ ਪਾਠ ਪੂਜਾ ਕਰਾਂ, ਹੈ ਨਾ, ਕਿਉਂਕਿ ਮੈਂ ਜਦ ਤੱਕ ਮੈਂ ਪਾਠ ਪੂਜਾ ਨਹੀਂ ਕਰ ਲੈਂਦੀ ਸੀ, ਮੈਨੂੰ ਮਨ ਨੂੰ ਤਸੱਲੀ ਨਹੀਂ ਸੀ ਮਿਲਦੀ ਹੁੰਦੀ। ਅਤੇ ਹੁਣ ਮੈਂ ਆਪਣਾ ਮੰਦਰ ਚੰਗੀ ਤਰੀਕੇ ਨਾਲ ਸਾਫ਼ ਕੀਤਾ ਅਤੇ ਦੇਖੋ ਮੇਰਾ ਛੋਟੇ ਜਿਹੇ ਘਰ 'ਚ ਛੋਟਾ ਜਿਹਾ ਮੇਰਾ ਜਿੰਨਾ ਕੁ ਮੇਰਾ ਮੰਦਰ ਕਿੰਨਾ ਪਿਆਰਾ ਲੱਗ ਰਿਹਾ। ਉੱਪਰ ਮਾਤਾ ਰਾਣੀ ਦੀਆਂ ਮੈਂ ਫੋਟੋਆਂ ਲਗਾਈਆਂ ਹੋਈਆਂ ਨਾ, ਅਤੇ ਉੱਪਰ ਮਾਤਾ ਰਾਣੀ ਦਾ ਮੰਦਰ ਵਾ ਅਤੇ ਨੀਚੇ ਮੇਰੇ ਸਾਈਂ ਜੀ ਦਾ। ਸਾਈਂ ਜੀ ਦਾ ਮੈਂ ਆਪਣੇ ਘਰ, ਮਤਲਬ ਮੈਂ ਇਹ ਨਹੀਂ ਮੈਂ ਮੇਰੇ ਭਗਵਾਨ, ਮੈਂ ਆਪਣੇ ਸਾਈਂ ਜੀ ਨੂੰ ਆਪਣੇ ਘਰ ਇੱਕ ਮੈਂਬਰ ਬਣ ਕੇ ਰੱਖਿਆ। ਮੇਰੇ ਮਾਂ ਪਿਓ, ਭੈਣ ਭਰਾ, ਮੇਰੇ ਸਭ ਕੁਛ ਮੇਰਾ ਸਾਈਂ ਜੀ ਆ ਅਤੇ ਮੇਰੇ ਸਾਈਂ ਜੀ ਨੂੰ ਮੈਂ ਮੈਂਬਰ ਦੇ ਤੌਰ 'ਤੇ ਰੱਖਿਆ ਹੋਇਆ ਆ, ਕਿਉਂਕਿ ਮੇਰੇ ਸਾਈਂ ਜੀ ਇਸ ਘਰ ਦੇ ਸਭ ਤੋਂ ਵੱਡੇ ਆ। ਅਤੇ ਦੇਖੋ ਮੇਰਾ ਪਿਆਰਾ ਜਿਹਾ ਮੰਦਰ ਕਿੰਨਾ ਪਿਆਰਾ ਲੱਗ ਰਿਹਾ ਆ। ਉੱਪਰ ਜੋਤ ਜਗਾਈ ਹੋਈ ਆ ਮਹਾਮਾਈ ਦੇ। ਅਤੇ ਕਿਉਂਕਿ ਮੈਂ ਜੋਤ ਨਰਾਤੇ ਵੀ ਰੱਖਦੀ ਹਾਂ, ਮਾਤਾ ਨੂੰ ਵੀ ਮੰਨਦੀ ਹਾਂ। ਨਹੀਂ ਆਪਾਂ ਸਾਰੇ ਭਗਵਾਨ ਨੂੰ ਮੰਨੀਦਾ, ਸਾਰਿਆਂ ਨੂੰ ਮੰਨੀਦਾ, ਰੱਬ ਇੱਕੋ ਹੀ ਆ, ਹੈ ਨਾ, ਤਾਂ ਸਾਰਿਆਂ ਨੂੰ ਮੰਨਦੀ ਹਾਂ ਮੈਂ। ਅਤੇ ਸਾਈਂ ਜੀ ਤਾਂ ਮੇਰੇ ਸਭ ਕੁਛ ਹੀ ਆ, ਸਭ ਕੁਛ। ਅਤੇ ਦੇਖੋ ਮੇਰੇ ਸਾਈਂ ਜੀ, ਅਤੇ ਬਹੁਤ ਕੁਛ ਸੋਚਿਆ ਹੋਇਆ ਅੱਗੇ ਅੱਗੇ, ਜਿੱਦਾਂ ਜਿੱਦਾਂ ਹੁਣ ਵਲੋਗ ਆਇਆ ਕਰੂੰਗੇ ਤੁਹਾਨੂੰ ਦਿਖੂਗਾ। ਸਭ ਬਹੁਤ ਕੁਛ ਸੋਚਿਆ ਹੋਇਆ ਆ ਕਿ ਮੈਂ ਬਹੁਤ ਕੁਛ ਬਣਾਵਾਂ ਸਾਈਂ ਜੀ ਲਈ। ਅਤੇ ਚਲੋ ਹੁਣ ਮੈਂ ਆਪਣਾ ਇੱਥੇ ਵੀਡੀਓ the and ਕਰਦੀ ਹਾਂ। ਮਿਲਦੇ ਹਾਂ ਤੁਹਾਨੂੰ ਨੈਕਸਟ ਵਲੋਗ 'ਚ। ਜੈ ਮਸਤਾਂ ਦੀ, ਜੈ ਸਾਈਆਂ ਦੀ, ਜੈ ਬਾਪੂ ਲਾਲ ਬਾਦਸ਼ਾਹ ਜੀ।